ਕੀ ਕੁਝ ਇਸ ਵਾਰ ਪਲਾਨ ਕੀਤਾ ਹੈ? ਲੋਕ ਉਡੀਕ ਰਹੇ ਨੇ ਕਿ ਕਿਉਂਕਿ ਮਹੀਨਾ ਹੁਣ ਸ਼ੁਰੂ ਹੋਣ ਵਾਲਾ ਹੈ ਜਿਹੜਾ 1 ਤਰੀਕ ਆਉਣ ਵਾਲੀ ਕੱਲ ਪਰਸੋਂ।
ਹੁਣ ਅਸੀਂ ਜਾ ਰਹੇ ਹਾਂ ਜੀ 10 ਅਪ੍ਰੈਲ ਨੂੰ vrindavan, ਦੂਸਰੀ ਯਾਤਰਾ ਲੈ ਕੇ ਜਾ ਰਹੇ ਹਾਂ 15 ਦਿਨਾਂ ਬਾਅਦ ਹੀ vrindavan। 10 ਅਪ੍ਰੈਲ ਤੋਂ ਹੈ ਵਿਸਾਖੀ ਦੀਆਂ ਛੁੱਟੀਆਂ ਬੱਚਿਆਂ ਨੂੰ, ਤੇ ਬੜੇ ਈਜ਼ੀਲੀ ਜਾ ਸਕਦੇ ਆ। ਥਰਸਡੇ, ਫਰਾਈਡੇ, ਸੈਟਰਡੇ, ਸੰਡੇ ਤੇ ਮੰਡੇ ਨੂੰ ਸਵੇਰੇ 6 ਵਜੇ ਵਾਪਸ ਆਵਾਂਗੇ।
ਹੁਣ vrindavan ਦੀ ਜਿਹੜੀ ਤਿਆਰੀ ਖਿੱਚੀ ਹੈ, ਭਗਤਾਂ ਦੀ ਡਿਮਾਂਡ ਤੇ ਖਿੱਚੀ ਕਿ ਵੀ ਹੁਣ vrindavan ਇੱਕ ਵਾਰੀ ਫਿਰ ਤੋਂ ਚੱਲੀਏ?
ਬਿਲਕੁਲ ਬਿਲਕੁਲ ਬਿਲਕੁਲ, ਭਗਤਾਂ ਦੀ ਡਿਮਾਂਡ 'ਤੇ ਹੀ ਆ, ਕਿਉਂਕਿ ਜੋ ਲਾਸਟ ਟਾਈਮ ਯਾਤਰਾ ਗਈ ਆ ਉਦੋਂ 100 ਬੰਦਾ ਗਿਆ ਸੀ, 100 ਬੰਦੇ ਦਾ ਗਰੁੱਪ ਤੇ, ਬਟ ਮੈਸੇਜਿਸ ਇੰਨੇ ਆ ਰਹੇ ਸੀ ਕਿ ਅਸੀਂ ਵੀ ਜਾਣਾ, ਤਾਂ ਡੇਟ ਉਸ ਹਿਸਾਬ ਨਾਲ ਅਰੇਂਜ ਕਰੋ ਹੋਰ। ਫਿਰ ਆ ਛੁੱਟੀਆਂ ਕਰਕੇ ਹੁਣ ਅਸੀਂ ਪਲਾਨ ਕੀਤਾ 10 ਅਪ੍ਰੈਲ ਦਾ, ਔਰ 25 ਅਪ੍ਰੈਲ ਨੂੰ ਖਾਟੂ ਸ਼ਾਮ ਵੀ ਜਾ ਰਹੇ ਹਾਂ ਦੁਬਾਰਾ। 25 ਅਪ੍ਰੈਲ ਦੀ ਜਿਹੜੀ ਯਾਤਰਾ ਉਹ ਖਾਟੂ ਸ਼ਾਮ ਦੀ ਹੈ, 10 ਅਪ੍ਰੈਲ ਦੀ ਹੈ vrindavan।
ਕੀ ਕੀ ਫੈਸਿਲਿਟੀਜ਼ ਇਸ ਵਾਰ ਨੇ, ਕੀ ਵਧਾਇਆ ਹੈ? ਕਿਉਂਕਿ ਲੋਕ ਹਰ ਵਾਰੀ ਜਾਂਦੇ ਤਾਂ ਵੱਧ ਚੜ੍ਹ ਕੇ ਜਿਹੜਾ ਰਿਸਪੌਂਸ ਸਾਨੂੰ ਰਿਵਿਊ ਦਿੰਦੇ ਆ, ਕੀ ਕੀ ਵਧਾਇਆ ਇਸ ਵਾਰ?
ਬੱਸਸ ਵੀ ਅਪਗ੍ਰੇਡ ਕੀਤੀਆਂ ਨੇ, ਹੋਟਲਸ ਦਾ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਖਾਣ ਪੀਣ ਦਾ ਸਾਡਾ। ਅਸੀਂ ਕਿਤੇ ਮਤਲਬ ਅਸੀਂ ਹਲਕੇ ਰੈਸਟੋਰੈਂਟ ਜਾਂ ਢਾਬੇ 'ਤੇ ਕਿਤੇ ਰੁਕਦੇ ਨਹੀਂ, ਵਧੀਆ ਤੋਂ ਵਧੀਆ ਸਾਰਾ ਅਰੇਂਜਮੈਂਟ ਹੁੰਦਾ। ਕਿ ਤੁਹਾਨੂੰ ਪਤਾ ਬੱਸ ਦੇ ਸਾਰਾ ਹੁੰਦਾ, ਸਾਡਾ ਫੈਮਿਲੀ ਵਾਲਾ ਮਾਹੌਲ ਹੁੰਦਾ, ਉਹਦੇ ਕਰਕੇ ਵੀ ਲੇਡੀਜ਼ ਨੂੰ, ਬੱਚਿਆਂ ਨੂੰ ਮਤਲਬ ਫੈਮਿਲੀ ਵਾਂਗੂ ਲੱਗਦਾ, ਮਤਲਬ ਉਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਨਾਲ ਜਾ ਕੇ ਸਾਡੀ ਸਿਕਿਉਰਿਟੀ ਪਰਪਸ ਵੀ ਹੱਲ ਹੁੰਦਾ ਔਰ ਵਧੀਆ ਜਗ੍ਹਾ 'ਤੇ ਲੈ ਕੇ ਜਾਣਾ, ਸਾਰਿਆਂ ਨੂੰ ਹਰ ਚੀਜ਼ ਗਾਈਡ ਕਰਨੀ, ਉਹਦੇ ਕਰਕੇ ਵੀ ਸਾਡੇ ਨਾਲ ਸਾਡਾ ਮਤਲਬ ਬਹੁਤ ਵਧੀਆ ਬੰਦੇ ਸਾਡੇ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਦਰਸ਼ਨ ਹੁੰਦੇ, ਹਰ ਰੋਜ਼ ਨਵੇਂ ਤੋਂ ਨਵੇਂ ਫੁੱਲਾਂ ਦੇ ਨਾਲ, ਇੰਪੋਰਟਡ ਫੁੱਲਾਂ ਦੇ ਨਾਲ ਉਹਦਾ ਸ਼ਿੰਗਾਰ ਹੁੰਦਾ, ਉਹਦੇ ਵੀ ਦਰਸ਼ਨ ਹੋਣਗੇ। 10 ਤਰੀਕ ਤੋਂ, ਮਤਲਬ ਜਿੱਦਾਂ ਹੁਣ ਅਸੀਂ ਜਾ ਰਹੇ ਹਾਂ, 8 ਤਰੀਕ ਤੋਂ ਫੁੱਲ ਬੰਗਲੇ ਸ਼ੁਰੂ ਹੋ ਰਹੇ ਆ, ਡੇਲੀ ਨਵੇਂ ਨਵੇਂ ਫੁੱਲ ਬੰਗਲੇ ਰੋਜ਼ ਉੱਥੇ ਬਣਨਗੇ। ਇੱਕ ਤਾਂ ਉਹ ਚੀਜ਼ ਹੋ ਗਈ ਫੁੱਲ ਬੰਗਲੇ, ਤੇ ਅਸੀਂ ਬਸ ਹੁਣ ਵੀ ਲਾਸਟ ਸੀਟਾਂ ਰਹਿ ਗਈਆਂ ਨੇ। ਅਸੀਂ ਬਸ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਲਦੀ ਤੋਂ ਜਲਦੀ ਆਪਣਾ ਟਿਕਟਸ ਬੁੱਕ ਕਰਵਾਓ ਤੇ ਠਾਕੁਰ ਜੀ ਦੇ ਫੂਲ ਬੰਗਲੇ ਦੇ ਦਰਸ਼ਨ ਕਰਨ ਚੱਲੋ। 10 ਤਰੀਕ ਨੂੰ ਜਿੱਦਾਂ ਹੁਣ ਇੱਥੋਂ ਦੀ ਰਾਤੀ ਚੱਲਾਂਗੇ ਤੇ ਰਸਤੇ ਦੇ ਵਿੱਚ ਜਿੱਦਾਂ ਆਪਣਾ ਖਾਣ ਪੀਣ ਦਾ ਹੋ ਗਿਆ, ਅਗਲੇ ਦਿਨ ਸਵੇਰੇ ਹੋਟਲਸ ਦਾ ਸਟੇ ਹੋ ਜਾਊਗਾ। ਪਹਿਲੇ ਦਿਨ ਸਾਰਾ ਲੋਕਲ ਰਹਿੰਦਾ, ਉਸ ਬਾਅਦ ਅਗਲੇ ਦਿਨ ਸਾਡਾ ਮਥੁਰਾ, ਗੋਕੁਲ, ਰਮਨ ਰੇਤੀ, ਚਿੰਤਾਮਨ ਮਹਾਦੇਵ, ਬ੍ਰਹਮਾਂਡ ਘਾਟ, ਉੱਧਰ ਸਾਰੇ ਪਾਸਾ ਹੁੰਦਾ। ਔਰ ਨਾਲੇ ਰਾਤ ਦੇ ਫਿਰ ਨੈਕਸਟ ਡੇ ਜਦੋਂ ਸੈਕਿੰਡ ਨਾਈਟ ਦੇ ਸਾਡੇ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਵੀ ਹੁੰਦੇ ਆ।
ਸੀਟਾਂ ਬਸ ਇਹ ਲਗਾ ਲਓ ਕਿ ਲਾਸਟ 10 ਤੋਂ 15 ਸੀਟਾਂ ਪਈਆਂ ਹਜੇ ਅਵੇਲੇਬਲ ਆ, ਅਤੇ ਆਪਣੀ ਜਲਦੀ ਜਲਦੀ ਬੁਕਿੰਗ ਕਰਾ ਲਓ। ਬਾਕੀ ਨੈਕਸਟ ਯਾਤਰਾ ਦੀ ਅਸੀਂ ਮਈ ਦੇ ਮਹੀਨੇ ਦੀ ਯਾਤਰਾ ਦੀ ਜਲਦੀ ਅਨਾਊਂਸਮੈਂਟ ਕਰਾਂਗੇ। ਫਿਲਹਾਲ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਮਰਨਾਥ ਯਾਤਰਾ ਔਰ ਕੇਦਾਰਨਾਥ ਯਾਤਰਾ ਕਪਾਟ ਖੁੱਲ੍ਹਣ ਵਾਲੇ ਆ, ਤਾਂ ਉੱਧਰਲੀ ਵੀ ਤਿਆਰੀ ਸ਼ੁਰੂ ਹੋ ਗਈ ਹੋਈ ਹੈ। ਬੁਕਿੰਗ ਕੰਟੀਨਿਊ ਚੱਲ ਰਹੀਆਂ, ਜਿਨ੍ਹਾਂ ਨੇ ਅਮਰਨਾਥ ਯਾਤਰਾ ਦੀ ਬੁਕਿੰਗ ਕਰਾਉਣੀ ਉਹ ਵੀ ਸਾਡੇ ਕੋਲ ਕਰਵਾ ਸਕਦੇ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਹਰ ਮਹੀਨੇ ਸ਼ਿਵਮ ਜੀ ਤੇ ਪੰਕਜ ਜੀ ਧਾਰਮਿਕ ਯਾਤਰਾਵਾਂ ਕਰਾਉਂਦੇ ਨੇ, ਕਦੇ vrindavan, ਕਦੇ ਖਾਟੂ ਸ਼ਾਮ ਤੇ ਕਦੇ ਮਹਾਕੁੰਭ ਹੁਣ ਜਾ ਕੇ ਆਏ ਨੇ। ਸੋ ਹੁਣ vrindavan ਦੀ ਜਿਹੜੀ ਤਿਆਰੀ ਖਿੱਚ ਲਈ ਹੈ, ਸੋ ਜਾਣਕਾਰੀ ਉਹਨਾਂ ਕੋਲ ਲੈਂਦੇ ਆ, ਕਿਉਂਕਿ ਬਹੁਤ ਸਾਰੇ ਸ਼ਰਧਾਲੂ ਹਮੇਸ਼ਾ ਮਹੀਨੇ ਦੀ ਆਖਰੀ ਤਰੀਕ ਜਾਂ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਉਡੀਕ ਕਰਦੇ ਹੁੰਦੇ ਨੇ ਵੀ ਕਿ ਇਸ ਵਾਰ ਕਿੱਥੇ ਲੈ ਕੇ ਚੱਲੇ ਨੇ। ਸੋ ਮੇਰੇ ਨਾਲ ਸ਼ਿਵਮ ਜੀ ਤੇ ਪੰਕਜ ਜੀ ਮੌਜੂਦ ਨੇ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਧੇ ਜੀ।
ਜੈ ਸ਼੍ਰੀ ਰਾਧੇ ਜੀ।
ਸ਼ਿਵਮ ਜੀ, ਹੁਣ vrindavan ਦੀ ਤਿਆਰੀ ਖਿੱਚ ਲਈ ਕਹਿੰਦੇ, ਕੀ ਕੁਛ ਇਸ ਵਾਰ ਪਲਾਨ ਕੀਤਾ ਹੈ?
ਹਾਂਜੀ
ਲੋਕ ਉਡੀਕ ਰਹੇ ਨੇ ਕਿ ਕਿਉਂਕਿ ਮਹੀਨਾ ਹੁਣ ਸ਼ੁਰੂ ਹੋਣ ਵਾਲਾ ਹੈ ਜਿਹੜਾ 1 ਤਰੀਕ ਆਉਣ ਵਾਲੀ ਕੱਲ ਪਰਸੋਂ ਨੂੰ।
ਬਿਲਕੁਲ। ਹੁਣ ਅਸੀਂ ਜਾ ਰਹੇ ਹਾਂ ਜੀ 10 ਅਪ੍ਰੈਲ ਨੂੰ vrindavan.
ਜੀ।
ਹੁਣੀ ਆਏ, ਜਸਟ 20 ਨੂੰ ਗਏ ਸੀਗੇ, 20 ਤੋਂ 24 ਤੱਕਰ ਦਾ ਇੱਕ ਟ੍ਰਿਪ ਸੀਗਾ vrindavan ਦਾ।
ਜੀ।
ਬਟ ਡਿਮਾਂਡ ਇੰਨੀ ਜ਼ਿਆਦਾ ਸੀ, ਕਿਉਂਕਿ ਅਸੀਂ ਕੁੰਭ 'ਚ ਬਿਜ਼ੀ ਹੋ ਗਏ ਸੀ, 2 ਮਹੀਨੇ ਉੱਧਰ ਹੀ ਰਹੇ ਬਿਜ਼ੀ ਕੰਟੀਨਿਊ, 1.5 ਤੋਂ 2 ਮਹੀਨੇ ਉੱਧਰ ਯਾਤਰਾ ਕੰਟੀਨਿਊ ਜਾਂਦੀਆਂ ਰਹੀਆਂ।
ਜੀ। ਜੀ।
ਤਾਂ ਹੁਣ ਉਸ ਤੋਂ ਬਾਅਦ ਅਸੀਂ ਕੰਟੀਨਿਊ ਆ ਦੂਸਰੀ ਯਾਤਰਾ ਲੈ ਕੇ ਜਾ ਰਹੇ 15 ਦਿਨਾਂ ਬਾਅਦ ਹੀ vrindavan.
ਜੀ।
10 ਅਪ੍ਰੈਲ ਤੋਂ ਹੈ, ਵਿਸਾਖੀ ਦੀਆਂ ਛੁੱਟੀਆਂ ਬੱਚਿਆਂ ਨੂੰ, ਅਤੇ ਬੜੇ ਈਜ਼ੀਲੀ ਜਾ ਸਕਦੇ ਆ। ਥਰਸਡੇ, ਫਰਾਈਡੇ, ਸੈਟਰਡੇ, ਸੰਡੇ ਅਤੇ ਮੰਡੇ ਨੂੰ ਸਵੇਰੇ 6 ਵਜੇ ਵਾਪਸ ਆਵਾਂਗੇ।
ਉਸ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਸ ਤਰ੍ਹਾਂ ਹਮੇਸ਼ਾ ਦਿੰਦੇ ਹੋ, ਲੋਕ ਉਸ ਤਰ੍ਹਾਂ ਹੀ ਪਿਆਰ ਕਰ ਰਹੇ ਨੇ, ਵੱਧ ਰਿਹਾ ਕਾਫਲਾ ਜਿਹੜਾ ਭਗਤਾਂ ਦਾ ਹੈ।
ਹਾਂ, ਕਾਫਲਾ ਤਾਂ ਬਹੁਤ ਵੱਧ ਰਿਹਾ, ਗਰੁੱਪ ਇੱਕ ਐਕਸਟਰਾ ਹੁਣ ਨਵਾਂ ਗਰੁੱਪ ਵੀ ਬਣ ਗਿਆ ਸਾਡਾ, ਸ਼੍ਰੀ ਬਾਲਾ ਜੀ ਯਾਤਰਾ ਪਰਿਵਾਰ ludhiana ਦੇ ਨਾਮ ਤੋਂ। ਪਹਿਲਾਂ ਸ਼੍ਰੀ ਬਾਲਾ ਜੀ ਯਾਤਰਾ ਪਰਿਵਾਰ ਦੇ ਨਾਮ ਤੋਂ ਸੀਗਾ, ਦੋ ਗਰੁੱਪ ਐਡ ਹੋ ਗਏ ਆ ਹੁਣ, ਕਿਉਂਕਿ ਪਬਲਿਕ ਇੰਨੀ ਜੁੜ ਰਹੀ ਆ, ਪਿਆਰ ਮਿਲ ਰਿਹਾ ਲੋਕਾਂ ਦਾ ਕਿ ਉਹ ਡਿਊ ਟੂ ਫੈਸਿਲਿਟੀਜ਼ ਹੀ ਮਿਲ ਰਿਹਾ ਕਿ ਅਸੀਂ ਆਪਣੇ ਵੱਲੋਂ ਫੈਸਿਲਿਟੀਜ਼ ਵਿੱਚ ਕੋਈ ਕਮੀ ਕਦੇ ਛੱਡੀ ਨਹੀਂ, ਨਾ ਕਦੇ ਆਉਣ ਵਾਲੇ ਟਾਈਮ 'ਚ ਛੱਡਾਂਗੇ ਜੀ।
ਜੀ। ਜੀ। ਹੁਣ ਤੱਕ ਮੈਨੂੰ ਲੱਗਦਾ ਕਿ ਕਾਫੀ ਧਾਰਮਿਕ ਯਾਤਰਾਵਾਂ ਨੂੰ ਕਵਰ ਕਰ ਚੁੱਕੇ ਹੋ ਜੀ, ਕਿਉਂਕਿ ਹੁਣ ਮਹਾਕੁੰਭ ਜਿਹੜਾ ਕਈ ਸਾਲਾਂ ਤੋਂ ਬਾਅਦ ਆਉਂਦਾ, ਉੱਥੇ ਵੀ ਤੁਸੀਂ ਦਰਸ਼ਨ ਕਰਵਾ ਕੇ ਲਿਆ, ਉੱਥੇ ਕਿਹੋ ਜਿਹਾ ਰਿਸਪੌਂਸ ਸੀਗਾ ਜਿਹੜੇ ਭਗਤ ਗਏ ਸੀ?
ਉੱਥੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਲੋਕਾਂ ਨੇ। ਆਲਮੋਸਟ ਇਹ ਲਗਾ ਕੇ ਚੱਲੋ ਕਿ 500 ਤੋਂ 550 ਬੰਦੇ ਨੂੰ ਯਾਤਰਾ ਕਰਵਾਈ ਆ ਅਸੀਂ। ਤਿੰਨ ਵਾਰ ਗਏ ਹਾਂ ਉੱਥੇ ਮਹਾਕੁੰਭ। ਇੱਕ ਵਾਰ ਚਾਰ ਬੱਸਾਂ ਗਈਆਂ, ਦੋ ਗਈਆਂ, ਤਿੰਨ ਗਈਆਂ, ਫਿਰ ਪੰਜ ਬੱਸਾਂ ਵੀ ਗਈਆਂ। ਮਤਲਬ 500-550 ਬੰਦਾ ਦਰਸ਼ਨ ਕਰ ਚੁੱਕਾ ਸੀ ਮਹਾਕੁੰਭ ਸਾਡੇ ਨਾਲ।
ਹੁਣ vrindavan ਦੀ ਜਿਹੜੀ ਤਿਆਰੀ ਖਿੱਚੀ ਹੈ, ਭਗਤਾਂ ਦੀ ਡਿਮਾਂਡ ਤੇ ਖਿੱਚੀ ਕਿ ਵੀ ਹੁਣ vrindavan ਇੱਕ ਵਾਰੀ ਫਿਰ ਤੋਂ ਚੱਲੀਏ?
ਬਿਲਕੁਲ ਬਿਲਕੁਲ ਬਿਲਕੁਲ, ਭਗਤਾਂ ਦੀ ਡਿਮਾਂਡ 'ਤੇ ਹੀ ਆ, ਕਿਉਂਕਿ ਜੋ ਲਾਸਟ ਟਾਈਮ ਯਾਤਰਾ ਗਈ ਆ ਉਦੋਂ 100 ਬੰਦਾ ਗਿਆ ਸੀ, 100 ਬੰਦੇ ਦਾ ਗਰੁੱਪ ਅਤੇ ਬਟ ਮੈਸੇਜਿਸ ਇੰਨੇ ਆ ਰਹੇ ਸੀ ਕਿ ਅਸੀਂ ਵੀ ਜਾਣਾ, ਤਾਂ ਡੇਟ ਉਸ ਹਿਸਾਬ ਨਾਲ ਅਰੇਂਜ ਕਰੋ ਹੋਰ। ਅਤੇ ਫਿਰ ਆਹ ਛੁੱਟੀਆਂ ਕਰਕੇ ਹੁਣ ਅਸੀਂ ਪਲੈਨ ਕੀਤਾ 10 ਅਪ੍ਰੈਲ ਦਾ, ਔਰ 25 ਅਪ੍ਰੈਲ ਨੂੰ ਖਾਟੂ ਸ਼ਾਮ ਵੀ ਜਾ ਰਹੇ ਹਾਂ ਦੁਬਾਰਾ। 25 ਅਪ੍ਰੈਲ ਦੀ ਜਿਹੜੀ ਯਾਤਰਾ ਉਹ ਖਾਟੂ ਸ਼ਾਮ ਦੀ ਹੈ, 10 ਅਪ੍ਰੈਲ ਦੀ ਹੈ vrindavan ਦੀ ਹੈ।
ਖਾਟੂ ਸ਼ਾਮ ਦੇ ਜਿਹੜੇ ਭਗਤ ਨੇ ਉਹ ਬਹੁਤ ਜ਼ਿਆਦਾ ਨੇ, ਕਿਉਂਕਿ ਮੈਂ ਸੁਣਿਆ ਕਿ ਹਰ ਮਹੀਨੇ ਜਿਹੜੇ ਭਗਤ ਨੇ ਉਹ ਤੁਹਾਡੇ ਨਾਲ ਜਾਣਾ ਚਾਹੁੰਦੇ, ਫੋਨ ਆ ਹੀ ਜਾਂਦਾ ਹੈ।
ਹਾਂ, ਖਾਟੂ ਸ਼ਾਮ ਦਾ ਇਹ ਹੈ ਕਿ ਇੱਕ ਤਾਂ ਸਿਰਫ ਫਰਾਈਡੇ ਸੈਟਰਡੇ ਦਾ ਟ੍ਰਿਪ ਹੁੰਦਾ, ਫਰਾਈਡੇ ਵੀ ਰਾਤ ਨੂੰ ਨਿਕਲਣਾ ਹੁੰਦਾ, ਸੈਟਰਡੇ ਸੰਡੇ ਹੁੰਦਾ ਵਾ ਸਿਰਫ। ਤਾਂ ਬਹੁਤ ਸ਼ਰਧਾਲੂ ਇੱਦਾਂ ਵਾ, ਉਹਨਾਂ ਨੂੰ ਹਰ ਮਹੀਨੇ ਜਾਣਾ ਹੁੰਦਾ, ਉਹ ਕਹਿੰਦਾ ਸੈਟਰਡੇ ਸੰਡੇ ਹੀ ਆ, ਆਰਾਮ ਨਾਲ ਨਿਕਲ ਜਾਂਦੇ ਹਾਂ।
ਕੀ ਕੀ ਫੈਸਿਲਿਟੀਜ਼ ਇਸ ਵਾਰ ਨੇ, ਕੀ ਵਧਾਇਆ ਹੈ? ਕਿਉਂਕਿ ਲੋਕ ਹਰ ਵਾਰੀ ਜਾਂਦੇ ਤਾਂ ਵੱਧ ਚੜ੍ਹ ਕੇ ਜਿਹੜਾ ਰਿਸਪੌਂਸ ਸਾਨੂੰ ਰਿਵਿਊ ਦਿੰਦੇ ਆ, ਕੀ ਕੀ ਵਧਾਇਆ ਇਸ ਵਾਰ ਵਧੀਆ?
ਜੈ ਸ਼੍ਰੀ ਰਾਧੇ, ਜੈ ਸ਼੍ਰੀ ਬਾਲਾ ਜੀ। ਸਭ ਤੋਂ ਪਹਿਲਾਂ ਤਾਂ ਅੱਜ 30 ਤਰੀਕ ਹੈ। ਅੱਜ ਮਤਲਬ ਸਾਰਿਆਂ ਨੂੰ ਨਵੇਂ ਸਾਲ ਦੇ ਹਿੰਦੂ ਨਵ ਵਰਸ਼ ਦੇ ਬਹੁਤ ਬਹੁਤ ਵਧਾਈ, ਔਰ ਅੱਜ ਤੋਂ ਹੀ ਨਵਰਾਤਰੇ ਸ਼ੁਰੂ ਹੋਏ ਆ, ਉਹਦੀ ਵੀ ਬਹੁਤ ਵਧਾਈਆਂ। ਔਰ ਅੱਜ ਪ੍ਰੇਮਾਨੰਦ ਮਹਾਰਾਜ ਜੀ ਦਾ ਜਨਮ ਦਿਨ ਹੈ, ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਸਾਡੇ ਵੱਲੋਂ, ਬਾਲਾ ਜੀ ਯਾਤਰਾ ਪਰਿਵਾਰ ਵੱਲੋਂ। ਜਿੱਦਾਂ ਹੁਣ ਅਸੀਂ 10 ਤਰੀਕ ਨੂੰ ਜਾ ਰਹੇ ਹਾਂ ਤੇ 8 ਤਰੀਕ ਨੂੰ ਕਾਮਦਾ ਇਕਾਦਸ਼ੀ ਤੋਂ ਫੂਲ ਬੰਗਲੇ ਸ਼ੁਰੂ ਹੋ ਰਹੇ ਠਾਕੁਰ ਜੀ ਦੇ, ਤੇ ਠਾਕੁਰ ਜੀ 108 ਦਿਨ ਵਾਸਤੇ ਆਪਣੇ ਗਰਭ ਗ੍ਰਹਿ ਤੋਂ ਬਾਹਰ ਆਉਂਦੇ ਆ। ਮਤਲਬ ਗਰਮੀ ਤੋਂ ਰਾਹਤ ਦੇਣ ਵਾਸਤੇ ਉਹਨਾਂ ਨੂੰ ਮਤਲਬ ਸਮਝ ਲਓ ਫੁੱਲਾਂ ਫੁੱਲਾਂ ਦੇ ਵਿੱਚ ਹੀ ਉਹ ਰਹਿੰਦੇ ਆ 108 ਦਿਨ। ਤੇ ਜਿਹਦੇ 'ਚ ਉਹਨਾਂ ਦੀ ਪੋਸ਼ਾਕਾਂ ਵੀ, ਉਹਨਾਂ ਦੇ ਕੰਗਨ, ਉਹਨਾਂ ਦੇ ਝੁਮਕੇ, ਉਹਨਾਂ ਦੇ ਮਤਲਬ ਗਲੇ ਦੇ ਹਾਰ, ਉਹ ਸਭ ਡਰੈਸਿਸ ਉਹਨਾਂ ਦੇ ਸਭ ਫੁੱਲਾਂ ਦੀਆਂ ਬਣਦੀਆਂ। ਔਰ ਬਹੁਤ ਵਧੀਆ ਦਰਸ਼ਨ ਹੁੰਦੇ, ਹਰ ਰੋਜ਼ ਨਵੇਂ ਤੋਂ ਨਵੇਂ ਫੁੱਲਾਂ ਦੇ ਨਾਲ, ਇੰਪੋਰਟਡ ਫੁੱਲਾਂ ਦੇ ਨਾਲ ਉਹਦਾ ਸ਼ਿੰਗਾਰ ਹੁੰਦਾ, ਉਹਦੇ ਵੀ ਦਰਸ਼ਨ ਹੋਣਗੇ। 10 ਤਰੀਕ ਤੋਂ, ਮਤਲਬ ਜਿੱਦਾਂ ਹੁਣ ਅਸੀਂ ਜਾ ਰਹੇ ਹਾਂ, 8 ਤਰੀਕ ਤੋਂ ਫੁੱਲ ਬੰਗਲੇ ਸ਼ੁਰੂ ਹੋ ਰਹੇ ਆ। ਡੇਲੀ ਨਵੇਂ ਨਵੇਂ ਫੁੱਲ ਬੰਗਲੇ ਰੋਜ਼ ਉੱਥੇ ਬਣਨਗੇ। ਇੱਕ ਤਾਂ ਉਹ ਚੀਜ਼ ਹੋ ਗਈ ਫੁੱਲ ਬੰਗਲੇ, ਪਲੱਸ ਉਸ ਤੋਂ ਬਾਅਦ ਬੱਸਸ ਵੀ ਅਪਗ੍ਰੇਡ ਕੀਤੀਆਂ ਨੇ, ਹੋਟਲਸ ਦਾ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਖਾਣ ਪੀਣ ਦਾ ਸਾਡਾ। ਅਸੀਂ ਕਿਤੇ ਮਤਲਬ ਅਸੀਂ ਹਲਕੇ ਰੈਸਟੋਰੈਂਟ ਜਾਂ ਢਾਬੇ 'ਤੇ ਕਿਤੇ ਰੁਕਦੇ ਨਹੀਂ, ਵਧੀਆ ਤੋਂ ਵਧੀਆ ਸਾਰਾ ਅਰੇਂਜਮੈਂਟ ਹੁੰਦਾ ਹਰ ਵਾਰੀ।
ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਹਾਂ, ਫੈਸਿਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ। ਫੈਸਿਲਿਟੀ ਕਰਕੇ ਹੀ ਸਾਡਾ ਹੁਣ ਤੁਸੀਂ ਇਹ ਦੇਖੋ, ਜਿੱਦਾਂ ਹੁਣ ਜਿੱਦਾਂ ਸ਼ਿਵਮ ਨੇ ਦੱਸਿਆ ਕਿ WhatsApp ਦਾ ਸਾਡਾ ਇੱਕ ਗਰੁੱਪ ਸਾਡਾ ਮਤਲਬ ਉਹ ਆਲਰੇਡੀ ਫੁੱਲ ਹੋ ਗਿਆ ਸੀ, ਉਹਦੇ ਕਰਕੇ ਅਸੀਂ ਹੁਣ ਨਵਾਂ ਗਰੁੱਪ ਸ਼ੁਰੂ ਕੀਤਾ। ਅਪਰੋਕਸ ਸਾਡਾ 1500 ਗਰੁੱਪ ਮੈਂਬਰਸ ਦਾ ਗਰੁੱਪ ਹੋ ਗਿਆ। ਤੇ ਇੱਕ ਤੁਹਾਨੂੰ ਪਤਾ ਬੱਸ ਦੇ ਸਾਰਾ ਹੁੰਦਾ, ਸਾਡਾ ਫੈਮਿਲੀ ਵਾਲਾ ਮਾਹੌਲ ਹੁੰਦਾ, ਉਹਦੇ ਕਰਕੇ ਵੀ ਲੇਡੀਜ਼ ਨੂੰ, ਬੱਚਿਆਂ ਨੂੰ ਮਤਲਬ ਫੈਮਿਲੀ ਵਾਂਗੂ ਲੱਗਦਾ, ਮਤਲਬ ਉਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਨਾਲ ਜਾ ਕੇ ਸਾਡੀ ਸਿਕਿਉਰਿਟੀ ਪਰਪਸ ਵੀ ਹੱਲ ਹੁੰਦਾ ਔਰ ਵਧੀਆ ਜਗ੍ਹਾ 'ਤੇ ਲੈ ਕੇ ਜਾਣਾ, ਸਾਰਿਆਂ ਨੂੰ ਹਰ ਚੀਜ਼ ਗਾਈਡ ਕਰਨੀ, ਉਹਦੇ ਕਰਕੇ ਵੀ ਸਾਡੇ ਨਾਲ ਸਾਡਾ ਮਤਲਬ ਬਹੁਤ ਵਧੀਆ ਬੰਦੇ ਸਾਡੇ ਨਾਲ ਜੁੜੇ ਹੋਏ ਨੇ। ਤੇ ਅਸੀਂ ਬਸ ਹੁਣ ਵੀ ਲਾਸਟ ਸੀਟਾਂ ਰਹਿ ਗਈਆਂ ਨੇ, ਅਸੀਂ ਬਸ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਲਦੀ ਤੋਂ ਜਲਦੀ ਆਪਣਾ ਟਿਕਟਸ ਬੁੱਕ ਕਰਵਾਓ ਤੇ ਠਾਕੁਰ ਜੀ ਦੇ ਫੂਲ ਬੰਗਲੇ ਦੇ ਦਰਸ਼ਨ ਕਰਨ ਚੱਲੋ।
ਅੱਛਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਜਿਹੜੇ ਭਗਤ ਤੁਹਾਡੇ ਨਾਲ ਬੱਸ ਤੋਂ ਜਾਂਦੇ, ਕਿੱਥੋਂ ਜਾਂਦੇ ਆ, ਕਿੱਥੋਂ ਉਹਨਾਂ ਨੇ ਬੱਸ ਲੈਣੀ ਹੈ, ਤੁਹਾਡੇ ਨਾਲ ਜਾਣਾ, ਕਿੱਥੇ ਕਿੱਥੇ ਰੁਕੋਗੇ, ਕਿਵੇਂ ਦਰਸ਼ਨ ਕਰਾਓਗੇ?
10 ਤਰੀਕ ਨੂੰ ਜਿੱਦਾਂ ਹੁਣ ਇੱਥੋਂ ਦੀ ਰਾਤੀ ਚੱਲਾਂਗੇ ਤੇ ਰਸਤੇ ਦੇ ਵਿੱਚ ਜਿੱਦਾਂ ਆਪਣਾ ਖਾਣ ਪੀਣ ਦਾ ਹੋ ਗਿਆ, ਅਗਲੇ ਦਿਨ ਸਵੇਰੇ ਹੋਟਲਸ ਦਾ ਸਟੇ ਹੋ ਜਾਊਗਾ। ਪਹਿਲੇ ਦਿਨ ਸਾਰਾ ਲੋਕਲ ਰਹਿੰਦਾ, ਉਸ ਤੋਂ ਬਾਅਦ ਅਗਲੇ ਦਿਨ ਸਾਡਾ ਮਥੁਰਾ, ਗੋਕੁਲ, ਰਮਨ ਰੇਤੀ, ਚਿੰਤਾਮਨ ਮਹਾਦੇਵ, ਬ੍ਰਹਮਾਂਡ ਘਾਟ, ਉੱਧਰ ਸਾਰੇ ਪਾਸੇ ਹੁੰਦਾ। ਔਰ ਨਾਲੇ ਰਾਤ ਦੇ ਫਿਰ ਨੈਕਸਟ ਡੇ ਜਦੋਂ ਸੈਕਿੰਡ ਨਾਈਟ ਦੇ ਸਾਡੇ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਵੀ ਹੁੰਦੇ। ਤੇ ਥਰਡ ਡੇ ਗੋਵਰਧਨ ਜੀ, ਬਰਸਾਨਾ, ਨੰਦਗਾਂਵ, ਕੋਕਿਲਾਵਨ ਸਾਰਾ ਹੁੰਦੇ ਹੋਏ ਫਿਰ ਅਸੀਂ ਵਾਪਸੀ ਕਰਦੇ ਹਾਂ।
ਸੋ ਕੀ ਕਹੋਗੇ ਜਿਹੜੇ ਭਗਤ ਜਾਣਾ ਚਾਹੁੰਦੇ ਆ, ਜਿਹੜੇ ਵੀਡੀਓ ਵੇਖ ਰਹੇ ਨੇ, ਕਿਉਂਕਿ ਸੀਟਾਂ ਕੁਛ ਰਹਿ ਗਈਆਂ, ਮਨਾ ਨਾ ਕਰਨਾ ਪੈ ਜਾਵੇ, ਉਹਨਾਂ ਨੂੰ ਕੀ ਕਹੋਗੇ?
ਸੀਟਾਂ ਬਸ ਇਹ ਲਗਾ ਲਓ ਕਿ ਲਾਸਟ 10 ਤੋਂ 15 ਸੀਟਾਂ ਪਈਆਂ ਹਜੇ ਅਵੇਲੇਬਲ ਆ ਤੇ ਆਪਣੀ ਜਲਦੀ ਜਲਦੀ ਬੁਕਿੰਗ ਕਰਾ ਲਓ। ਬਾਕੀ ਨੈਕਸਟ ਯਾਤਰਾ ਦੀ ਅਸੀਂ ਮਈ ਦੇ ਮਹੀਨੇ ਦੀ ਯਾਤਰਾ ਦੀ ਜਲਦੀ ਅਨਾਉਂਸਮੈਂਟ ਕਰਾਂਗੇ। ਫਿਲਹਾਲ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਮਰਨਾਥ ਯਾਤਰਾ ਔਰ ਕੇਦਾਰਨਾਥ ਯਾਤਰਾ ਕਪਾਟ ਖੁੱਲ੍ਹਣ ਵਾਲੇ ਆ, ਤਾਂ ਉੱਧਰਲੀ ਵੀ ਤਿਆਰੀ ਸ਼ੁਰੂ ਹੋ ਗਈ ਹੋਈ ਹੈ।
ਫੋਨ ਆਣੇ ਸ਼ੁਰੂ ਹੋ ਗਏ ਉੱਧਰ ਵਾਲੇ?
ਫੋਨ ਆਣੇ ਵੀ ਸ਼ੁਰੂ ਹੋ ਗਏ, ਅਸੀਂ ਡੇਟ ਵੀ ਰੱਖ ਚੁੱਕੇ ਹਾਂ ਅਮਰਨਾਥ ਯਾਤਰਾ ਦੀ।
ਉਹ ਕਦੋਂ ਦੱਸੋਗੇ ਭਗਤ ਜੇ ਜਾਣਨਾ ਚਾਹੁੰਦੇ ਹੋਣ ਤੇ?
ਉਹ ਯਾਤਰਾ ਦੀ ਡੇਟ ਅਸੀਂ ਗਰੁੱਪ 'ਚ ਅਨਾਉਂਸ ਕਰਤੀ ਆ, ਬਟ ਇਹ ਹੁੰਦਾ ਕਿ ਓਫੀਸ਼ੀਅਲੀ ਡੇਟ ਆ ਜਿਹੜੀ ਉਹ ਅਸੀਂ ਰਜਿਸਟ੍ਰੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ, because without registration ਉੱਥੇ ਪੋਸੀਬਿਲਿਟੀ ਨਹੀਂ ਹੁੰਦੀ। ਮਤਲਬ ਟੈਂਟੇਟਿਵ ਡੇਟ ਜਿਹੜੀ ਰੱਖੀ ਹੋਈ ਆ ਅਸੀਂ 6 ਜੁਲਾਈ ਦੀ ਆ। 3 ਜੁਲਾਈ ਤੋਂ ਕਪਾਟ ਖੁੱਲ੍ਹ ਰਹੇ ਆ, 3 ਜੁਲਾਈ ਤੋਂ ਯਾਤਰਾ ਸ਼ੁਰੂ ਹੋ ਰਹੀ ਹੈ ਤੇ 6 ਜੁਲਾਈ ਨੂੰ ਅਸੀਂ ਇੱਥੋਂ ਦੀ ਨਿਕਲਣ ਦੀ ਕੋਸ਼ਿਸ਼ ਕਰਾਂਗੇ। 6 ਜੁਲਾਈ ਤੋਂ ਲੈ ਕੇ 12 ਜੁਲਾਈ ਤੱਕ ਦਾ ਟੂਰ ਰਹੇਗਾ। ਉਹ ਥੋੜ੍ਹਾ ਧਾਰਮਿਕ ਪਲੱਸ ਥੋੜ੍ਹਾ ਲਗਜ਼ਰੀ ਟੂਰ ਵੀ ਰਹੇਗਾ, ਕਿਉਂਕਿ ਸ਼੍ਰੀਨਗਰ ਪਲੱਸ ਗੁਲਮਰਗ ਜਦੋਂ ਬੰਦਾ ਇੰਨੀ ਦੂਰ ਜਾਂਦਾ ਤਾਂ ਸਾਨੂੰ ਇਹ ਹੈ ਕਿ ਉਹ ਉੱਧਰ ਵੀ ਘੁੰਮ ਆਵੇ।
ਉਹਦੀ ਇਨਕੁਆਇਰੀ ਕੋਈ ਲੈ ਸਕਦਾ ਤੁਹਾਡੇ ਕੋਲ, ਜੇ ਕਿਸੇ ਨੇ ਅਮਰਨਾਥ ਜਾਣਾ ਤੇ ਉਹਦੇ ਬਾਰੇ ਕੋਈ ਜਾਣਕਾਰੀ?
ਇਨਕੁਆਇਰੀ ਲੈ ਸਕਦੇ ਬਿਲਕੁਲ। ਯਾਤਰਾ ਦੀ ਬੁਕਿੰਗ ਸ਼ੁਰੂ ਹੋ ਚੁੱਕੀ ਹੈ, ਆਲਰੇਡੀ ਬੁਕਿੰਗਸ ਹੋ ਰਹੀਆਂ ਵਾ, ਕਿਉਂਕਿ 14 ਅਪ੍ਰੈਲ ਤੋਂ ਉਹਦੀ ਰਜਿਸਟ੍ਰੇਸ਼ਨ ਦੀ ਓਪਨਿੰਗ ਸ਼ੁਰੂ ਹੋ ਰਹੀ ਹੈ। ਰਜਿਸਟ੍ਰੇਸ਼ਨ 14 ਅਪ੍ਰੈਲ ਤੱਕ ਹੀ ਹੋ ਰਹੀ ਹੈ ਤੇ 5 ਤਰੀਕ ਤੋਂ ਮੈਡੀਕਲ ਫੈਸਿਲਿਟੀ ਸ਼ੁਰੂ ਕਰ ਰਹੇ ਆ। ਸਿਵਲ ਹਸਪੀਟਲ ਤੋਂ ਮੈਡੀਕਲ ਆਪਣਾ ਕਰਵਾਉਣਾ ਪਏਗਾ ਉਹਨਾਂ ਨੂੰ ਤੇ ਉਹ ਬੁਕਿੰਗ ਕੰਟੀਨਿਊ ਚੱਲ ਰਹੀਆਂ। ਜਿਨ੍ਹਾਂ ਨੇ ਅਮਰਨਾਥ ਯਾਤਰਾ ਦੀ ਬੁਕਿੰਗ ਕਰਾਉਣੀ, ਉਹ ਵੀ ਸਾਡੇ ਕੋਲ ਕਰਵਾ ਸਕਦੇ।